ਸਤਿ ਸ਼੍ਰੀ ਅਕਾਲ, ਮੈਂ ਰਚਨਾ ਸ਼ਰਮਾ, Chardikla Time TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਤੁਸੀਂ ਵੇਖ ਰਹੇ ਹੋ ਪੰਜਾਬ ਦੀਆਂ ਖਾਸ ਖਬਰਾਂ। ਆਮ ਆਦਮੀ ਪਾਰਟੀ ਦੇ ਮੀਡੀਆ ਇੰਚਾਰਜ ਪੰਜਾਬ ਬਲਤੇਜ ਪੰਨੂ ਨੇ ਉੱਤਰਾਖੰਡ ਵਿੱਚ ਇੱਕ ਜਨਤਕ ਮੀਟਿੰਗ ਵਿੱਚ ਸਿੱਖ ਭਾਈਚਾਰੇ ਵਿਰੁੱਧ ਬੇਹੱਦ ਇਤਰਾਜ਼ਯੋਗ ਅਤੇ ਅਪਮਾਨਜਨਕ ਟਿੱਪਣੀਆਂ ਕਰਨ ਲਈ ਕਾਂਗਰਸ ਆਗੂ ਹਰਕ ਸਿੰਘ ਰਾਵਤ ਦੀ ਸਖਤ ਨਿੰਦਾ ਕੀਤੀ ਹੈ। ਪੰਨੂ ਨੇ ਕਿਹਾ ਕਿ ਸੀਨੀਅਰ ਕਾਂਗਰਸੀ ਆਗੂ ਅਤੇ ਸਾਬਕਾ ਮੰਤਰੀ ਰਾਵਤ ਨੇ ਬਾਰਾਂ ਵੱਜ ਗਏ ਸ਼ਬਦ ਦੁਹਰਾ ਕੇ ਇੱਕ ਸਿੱਖ ਵਿਅਕਤੀ ਦਾ ਮਜ਼ਾਕ ਉਡਾਇਆ ਹੈ, ਜੋ ਕਿ ਕਾਂਗਰਸ ਪਾਰਟੀ ਦੀ ਸਿੱਖਾਂ ਨੂੰ ਨੀਵਾਂ ਦਿਖਾਉਣ ਅਤੇ ਉਹਨਾਂ ਦੇ ਹਮਲਾ ਕਰਨ ਦੀ ਪੁਰਾਣੀ ਮਾਨਸਿਕਤਾ ਨੂੰ ਦਰਸਾਉਂਦਾ ਹੈ। ਬਲਤੇਜ ਪੰਨੂ ਨੇ ਕਿਹਾ ਕਿ ਸਿੱਖਾਂ ਦਾ ਮਜ਼ਾਕ ਉਡਾਉਣਾ ਕਾਂਗਰਸ ਪਾਰਟੀ ਲਈ ਕੋਈ ਨਵੀਂ ਗੱਲ ਨਹੀਂ ਹੈ। ਬਲਤੇਜ ਪੰਨੂ ਨੇ ਹਰਕ ਸਿੰਘ ਰਾਵਤ ਅਤੇ ਕਾਂਗਰਸ ਲੀਡਰਸ਼ਿਪ ਨੂੰ ਬਾਰਾਂ ਵਜੇ ਦੇ ਪਿੱਛੇ ਦੇ ਅਸਲੀ ਇਤਿਹਾਸ ਦੀ ਯਾਦ ਦਿਵਾਈ ਅਤੇ ਉਹ ਸਮਾਂ ਜਦੋਂ ਸਿੱਖ ਯੋਧੇ ਅਬਦਾਲੀ ਵਰਗੇ ਹਮਲਾਵਰਾਂ ਦੁਆਰਾ ਕਾਬੁਲ ਵਿੱਚ ਅਗਵਾ ਕੀਤੀਆਂ ਤੇ ਵੇਚੀਆਂ ਜਾ ਰਹੀਆਂ ਹਿੰਦੂ ਧੀਆਂ ਨੂੰ ਬਚਾਉਣ ਲਈ ਜੁਟਦੇ ਸਨ। ਉਹਨਾਂ ਅੱਗੇ ਕਿਹਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਸਾਲ ਮਨਾਇਆ ਜਾ ਰਿਹਾ ਹੈ, ਫਿਰ ਵੀ ਕਾਂਗਰਸ ਇਸ ਮੌਕੇ ਤੇ ਸਿੱਖਾਂ ਦਾ ਅਪਮਾਨ ਕਰਨ ਦੀ ਚੋਣ ਕਰਦੀ ਹੈ। ਉਹਨਾਂ ਪੁੱਛਿਆ ਕਿ ਗੁਰੂ ਸਾਹਿਬ ਨੇ ਕੇਵਲ ਸਿੱਖਾਂ ਲਈ ਨਹੀਂ ਬਲਕਿ ਹਿੰਦੂ ਧਰਮ, ਸੱਭਿਆਚਾਰ ਅਤੇ ਮਨੁੱਖੀ ਅਧਿਕਾਰਾਂ ਦੀ ਰੱਖਿਆ ਲਈ ਸਭ ਕੁਝ ਕੁਰਬਾਨ ਕਰ ਦਿੱਤਾ ਸੀ, ਕਿ ਕਾਂਗਰਸ ਇਸ ਤਰ੍ਹਾਂ ਉਸ ਕੁਰਬਾਨੀ ਦਾ ਮੁੱਲ ਮੋੜ ਰਹੀ ਹੈ?
ਕਾਂਗਰਸ ਨੇ ਸਿੱਖਾਂ ਦੇ ਨਾਲ, ਪੰਜਾਬ ਦੇ ਨਾਲ ਕੀ ਕੁਝ ਕੀਤਾ, ਇਹ ਬਹੁਤ ਲੰਬੀਆਂ ਗੱਲਾਂ ਨੇ। ਜੇ ਮੋਟੀਆਂ-ਮੋਟੀਆਂ ਦੱਸਣੀਆਂ ਹੋਣ ਤਾਂ ਤੁਸੀਂ ਐਸ ਵਾਈ ਐਲ ਤੋਂ ਹੀ ਚਾਹੇ ਸ਼ੁਰੂ ਕਰ ਲਓ, ਚਾਹੇ ਉਹ ਐਸ ਵਾਈ ਐਲ ਦੇਣੀ ਹੋਵੇ, ਪੰਜਾਬ ਦੀ ਧੌਣ ਤੇ ਗੋਡਾ ਰੱਖਣਾ ਹੋਵੇ, ਫਿਰ ਬਿਆਸੀ ਤੋਂ ਚੁਰਾਸੀ ਤੱਕ ਜੋ ਕੁਝ ਹੋਇਆ, ਫਿਰ ਚੁਰਾਸੀ ਦੇ ਵਿੱਚ ਸਾਕਾ ਨੀਲਾ ਤਾਰਾ, ਤੇ ਚਾਹੇ ਉਹ ਦਿੱਲੀ ਦੇ ਵਿੱਚ ਸਿੱਖ ਕਤਲੇਆਮ ਹੋਵੇ। ਸਮੇਂ-ਸਮੇਂ ਦੇ ਉੱਤੇ ਇਹਨਾਂ ਦੇ ਨੇਤਾਵਾਂ ਦੇ ਕੋਈ ਇਦਾਂ ਦੇ ਬਿਆਨ ਆਉਂਦੇ ਰਹਿੰਦੇ ਆ ਕਿ ਉਹ ਕੁਝ ਨਾ ਕੁਝ ਉਦਾਂ ਦੀ ਗੱਲ ਜਿਹੜੀ ਉਹ ਬੋਲ ਦਿੰਦੇ ਆ। ਥੋੜੇ ਦਿਨ ਪਹਿਲਾਂ ਤਰਨਤਾਰਨ ਦੀ ਜ਼ਿਮਨੀ ਇਲੈਕਸ਼ਨ ਦੇ ਵਿੱਚ ਕਾਂਗਰਸ ਦੇ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਰਾਜਾ ਵੜਿੰਗ ਹੋਰਾਂ ਨੇ ਇੱਕ ਇਸ ਤਰ੍ਹਾਂ ਦੀ ਹਰਕਤ ਕੀਤੀ ਸੀ ਕਿ ਇੱਕ ਜੂੜੇ ਵਾਲੇ ਜਿਹੜੇ ਦੋ ਬੱਚੇ ਸੀ, ਉਹਨਾਂ ਦੇ ਜੂੜਿਆਂ ਦੇ ਉੱਤੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਮਜ਼ਾਕੀਆ ਤੌਰ ਦੇ ਉੱਤੇ ਉਹਦਾ ਇੱਕ ਮਜ਼ਾਕ ਬਣਾਇਆ ਸੀ, ਉਹ ਆਪਣੇ ਸਭ ਦੇ ਸਾਹਮਣੇ ਸੀ। ਅੱਜ ਕਾਂਗਰਸ ਦੇ ਉੱਤਰਾਖੰਡ ਦੇ ਇੱਕ ਨੇਤਾ ਨੇ, ਹਰਕ ਸਿੰਘ ਰਾਵਤ, ਉਹਨਾਂ ਨੇ ਇੱਕ ਜਨਸਭਾ ਜਿਹੜੀ ਸੀ ਉਹਦੇ ਵਿੱਚ ਸੰਬੋਧਨ ਕਰਦਿਆਂ ਹੋਇਆਂ ਸਿੱਖਾਂ ਦੇ ਉੱਤੇ ਇੱਕ ਵਾਰੀ ਫੇਰ ਭੱਦੀ ਟਿੱਪਣੀ ਕੀਤੀ ਹੈ। ਉਹਨਾਂ ਨੇ ਬਾਰਾਂ ਵੱਜਣ ਵਾਲੀ ਜਿਹੜੀ ਗੱਲ ਆ ਉਹ ਕਹੀ ਹੈ। ਇਹ ਲੋਕ ਇਤਿਹਾਸ ਤੋਂ ਕੋਰੇ ਨੇ ਕਿ ਬਾਰਾਂ ਵਜੇ ਦਾ ਮਤਲਬ ਕੀ ਸੀ, ਕਿਉਂਕਿ ਜਿਸ ਵੇਲੇ ਇੱਥੇ ਰਾਜ ਸੀ ਮੁਗਲਾਂ ਦਾ, ਜਦੋਂ ਸਿੱਖ ਹਮਲਾ ਕਰਦੇ ਸਨ, ਕਿਉਂਕਿ ਨਸ਼ੇ ਤੋਂ ਰਹਿਤ ਕੌਮ ਇਹ ਹੈ, ਉਹ ਰਾਤ ਨੂੰ ਬਾਰਾਂ ਵਜੇ ਦੂਜੇ ਜਿਹੜੇ ਸੀ ਉਹ ਨਸ਼ੇ ਵਗੈਰਾ ਦੇ ਵਿੱਚ ਟੁੰਨ ਹੋ ਕੇ ਸੌਂ ਜਾਂਦੇ ਸੀ ਤੇ ਇਹ ਰਾਤ ਦੇ ਸਮੇਂ ਹਮਲਾ ਕਰਿਆ ਕਰਦੇ ਸਨ। ਤਾਂ ਉਦੋਂ ਇੱਕ ਕਿਸਮ ਦੇ ਨਾਲ ਇਹ ਕੋਡ ਵਰਡ ਕਿਹਾ ਜਾਂਦਾ ਸੀ ਬਾਰਾਂ ਵਜੇ ਦਾ, ਔਰ ਉਹਨੂੰ ਮਜ਼ਾਕੀਆ ਲਹਿਜ਼ੇ ਦੇ ਵਿੱਚ ਹਰਕ ਸਿੰਘ ਰਾਵਤ ਨੇ ਅੱਜ ਫੇਰ ਜਿਹੜਾ ਆਪਣੇ ਗੰਦ ਦਾ ਪ੍ਰਗਟਾਵਾ ਕੀਤਾ। ਅਸੀਂ ਆਮ ਆਦਮੀ ਪਾਰਟੀ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਅਸੀਂ ਇਸ ਚੀਜ਼ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਕਿ ਕਾਂਗਰਸ ਦੇ ਨੇਤਾ ਬਾਰ-ਬਾਰ ਕਿਉਂ ਇੱਕ ਭਾਈਚਾਰੇ ਦੇ ਉੱਤੇ ਮਿੱਥ ਕੇ ਇਸ ਤਰ੍ਹਾਂ ਦੀਆਂ ਭੱਦੀਆਂ ਟਿੱਪਣੀਆਂ ਕਰ ਰਹੇ ਨੇ। ਕਾਂਗਰਸ ਦੇ ਆਗੂ ਰਾਹੁਲ ਗਾਂਧੀ ਹੋਰਾਂ ਨੂੰ ਅਸੀਂ ਇਹ ਕਹਿੰਦੇ ਆ ਕਿ ਹਰਕ ਸਿੰਘ ਰਾਵਤ ਨੂੰ ਤੁਰੰਤ ਪਾਰਟੀ ਦੇ ਵਿੱਚੋਂ ਕੱਢਿਆ ਜਾਵੇ ਤੇ ਰਾਹੁਲ ਗਾਂਧੀ ਹੋਰੀ ਇਸ ਚੀਜ਼ ਦੀ ਮੁਆਫੀ ਮੰਗਣ। ਪੰਜਾਬ ਕਾਂਗਰਸ ਦੇ ਨੇਤਾ, ਚਾਹੇ ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਨੇ, ਜਾਂ ਫਿਰ ਜਿਹੜੇ ਅੱਧੀ ਦਰਜਨ ਤੋਂ ਉੱਪਰ ਸੀਐਮ ਦੇ ਕੈਂਡੀਡੇਟ ਅਖਵਾਉਂਦੇ ਨੇ, ਉਹ ਆਪਣੀ ਸਥਿਤੀ ਸਪਸ਼ਟ ਕਰਨ ਇਸ ਮਾਮਲੇ ਦੇ ਉੱਤੇ ਕਿ ਉਹਨਾਂ ਦਾ ਇਸ ਦੇ ਉੱਤੇ ਕੀ ਕਹਿਣਾ। ਹਾਲਾਂਕਿ ਜਦੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਨੇ ਪਿਛਲੇ ਦਿਨਾਂ ਦੇ ਵਿੱਚ ਤਰਨਤਾਰਨ ਦੇ ਵਿੱਚ ਟਿੱਪਣੀ ਕੀਤੀ ਸੀ, ਆਖਿਆ ਤਾਂ ਇਸ ਲੀਡਰਸ਼ਿਪ ਨੇ ਉਦੋਂ ਵੀ ਕੁਝ ਨਹੀਂ, ਨਾ ਇਹਦੇ ਉੱਤੇ ਕੁਝ ਕਿਹਾ। ਹਾਂ, ਇੰਨਾ ਕਹਿਤਾ ਉਹਨਾਂ ਨੇ ਤਾਂ ਮਾਫੀ ਮੰਗ ਲਈ, ਪਰ ਅਜੇ ਕੁਝ ਦਿਨ ਹੀ ਬੀਤੇ ਆ ਕਿ ਹਰਕ ਸਿੰਘ ਰਾਵਤ ਨੇ ਇੱਕ ਕਿਸਮ ਦੇ ਨਾਲ ਆਪਣੇ ਦਿਮਾਗ ਦੇ ਵਿੱਚ ਭਰਿਆ ਹੋਇਆ ਜਿਹੜਾ ਕੂੜਾ ਸੀ ਉਹ ਕੱਢ ਕੇ ਲੋਕਾਂ ਦੇ ਸਾਹਮਣੇ ਰੱਖ ਦਿੱਤਾ। ਪੰਜਾਬ ਦੇ ਲੋਕ ਅਜਿਹੀ ਭੱਦੀ ਟਿੱਪਣੀ ਨੂੰ ਬਰਦਾਸ਼ਤ ਨਹੀਂ ਕਰਨਗੇ, ਨਾ ਸਿਰਫ ਸਿੱਖ ਭਾਈਚਾਰਾ ਬਲਕਿ ਜਿੰਨੇ ਵੀ ਇੱਥੇ ਭਾਈਚਾਰੇ ਰਹਿੰਦੇ ਨੇ, ਕਿਉਂਕਿ ਇੱਥੇ ਆਪਸੀ ਬਹੁਤ ਪ੍ਰੇਮ ਪਿਆਰ ਦੇ ਨਾਲ ਰਹਿੰਦੇ ਨੇ। ਇਸ ਤਰ੍ਹਾਂ ਦੀਆਂ ਭੱਦੀਆਂ ਟਿੱਪਣੀਆਂ ਨੂੰ ਕਦੇ ਵੀ ਪੰਜਾਬ ਬਰਦਾਸ਼ਤ ਨਹੀਂ ਕਰਦਾ। ਪੰਜਾਬ ਦੀ ਧਰਤੀ ਜਿਹੜੀ ਹੈ ਉਹ ਉਪਜਾਊ ਧਰਤੀ ਹੈ, ਹਰ ਫਸਲ ਇੱਥੇ ਉੱਗਦੀ ਹੈ, ਪਰ ਨਫ਼ਰਤ ਦੇ ਜਿਹੜੇ ਬੀਜ ਨੇ ਉਹ ਪੰਜਾਬ ਦੀ ਧਰਤੀ ਦੇ ਉੱਤੇ ਉੱਗਦੇ ਨਹੀਂ। ਹਾਂ, ਇੰਨਾ ਜ਼ਰੂਰ ਹੈ ਕਿ ਕਾਂਗਰਸ ਪਾਰਟੀ ਦੇ ਵੱਲੋਂ ਸਮੇਂ-ਸਮੇਂ ਦੇ ਉੱਤੇ ਇਹ ਨਫ਼ਰਤੀ ਬੀਜ ਜਿਹੜੇ ਉਹ ਬੀਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਇਹਨਾਂ ਭੱਦੀਆਂ ਟਿੱਪਣੀਆਂ ਦੇ ਰੂਪ ਦੇ ਵਿੱਚ।
ਤੁਸੀਂ ਵੇਖ ਰਹੇ ਸੀ ਪੰਜਾਬ ਅਪਡੇਟ। ਹੋਰ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਤੁਸੀਂ ਜੁੜੇ ਰਹੋ Chardikla Time TV ਦੇ ਨਾਲ।